ਬੋਲਾਂ? ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੀ ਪੰਜਾਬ 'ਚ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ, ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ, ਇਨਕਲੂਡਿੰਗ ਡਰੱਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ ਐਲੀਮੈਂਟਸ, ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ। ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਅੱਜ ਸਵੇਰੇ ਸਾਡੀ CIA 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ, ਪੈਟਰੋਲਿੰਗ ਕਰ ਰਹੀ ਸੀ, ਮਹਿਣਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ, ਉੱਥੇ ਉਹਨਾਂ ਨੇ ਸ਼ੱਕ ਦੇ ਬਿਨਾ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ, ਜਿਹਦਾ ਨੰਬਰ ਹੈ PB 53E 6771। ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ, ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦੱਸਿਆ। ਇਹ 6 ਦੇ 6 ਜਿਹੜੇ ਵਿਅਕਤੀ ਹੈ, ਇਹ ਮਲੋਟ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ, ਉੱਥੇ ਦੇ ਵਸਨੀਕ ਹੈ। ਤੇ ਜਦੋਂ ਮੌਕੇ ਤੇ DSP city 1 Sandeep Singh ji ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ 'ਚ ਸਾਨੂੰ 40 kg heroin, ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, ਉਹ ਇਸ ਗੱਡੀ 'ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਥਾਣੇ 'ਚ NDPS ਦੇ ਰੈਲੇਵੈਂਟ ਸੈਕਸ਼ਨਸ ਦੇ ਤਹਿਤ FIR lodge ਕੀਤਾ ਜਾ ਰਿਹਾ ਹੈ। ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ, ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਵਡ ਹੈ, ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਉਂਦਾ ਸੀਗਾ। ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ, ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ ਕੌਣ ਇਨਵੋਲਵਡ ਸੀਗੇ। ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਵਡ ਹੈ ਔਰ ਉਹ ਕ੍ਰਾਸ ਬਾਰਡਰ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਉਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ ਕਿੱਥੇ ਵੇਚਦੇ ਸੀ। ਇਹ ਸਾਰਾ ਜਿਹੜਾ ਨੈਕਸਸ ਹੈ, ਬੈਕਵਰਡ ਐਂਡ ਫਾਰਵਰਡ ਲਿੰਕੇਜ, ਇਹਨੂੰ ਅਸੀਂ ਅਨਰੈਵਲ ਕਰਾਂਗੇ, ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ, ਇਹ not just ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ, ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ, ਇਹਨਾਂ 'ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ 'ਚ 33 ਸਾਲ ਹੈ, ਜੋ ਲਖਵੀਰ ਸਿੰਘ ਹੈ। ਇਹਨਾਂ 6 ਚੋਂ ਬਾਕੀ ਸਾਰੇ ਬੇਰੁਜ਼ਗਾਰ ਹੈ। ਸਿਰਫ ਜਿਹੜਾ ਲਖਵੀਰ ਸਿੰਘ ਉਰਫ ਲੱਖਾ ਹੈ, ਉਹ ਕਾਰ ਬਾਜ਼ਾਰ ਦੀ ਸੇਲ ਪਰਚੇਜ਼ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾਂ FIR ਦਰਜ ਹੈ 2022 ਚ ਅੰਡਰ ਸੈਕਸ਼ਨ 308, 365, 342, 500 ਔਰ ਜਿਹੜਾ ਪ੍ਰਭਜੀਤ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ, ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਹੈ। ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ, ਇਹਨਾਂ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਔਰ ਸੋ ਇਸ ਕੇਸ 'ਚ ਜਿਹੜੀ ਗੱਡੀ 'ਚ ਬਰਾਮਦ ਹੋਈ ਹੈ, ਬਲੈਕ ਕੱਢਾਂਗੇ।
ਆਪਣੇ ਘਰ ਦੇ ਵਿੱਚ ਵੀ ਜਿਹੜੀ ਕੀਤੀ ਜਰਸੀ, ਉਹ ਵੀ ਇਹਨਾਂ ਦੇ ਘਰ ਸੀ?
ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਬਟ ਇਨੀਸ਼ੀਅਲੀ
ਤੁਸੀਂ ਲਿੰਕ ਕੀਤਾ, ਉਹ ਥੋੜੀ ਡਿਟੇਲ ਹੋਰ ਸਰ।
ਮੈਂ ਜੀ ਫੋਰਨਰ ਨਹੀਂ ਕਿਹਾ, ਫੋਰਨ ਬੇਸਡ ਹੈਂਡਲਰ ਹੁੰਦਾ ਹੈ। These are operational terms ਕਿ ਜਿਹੜੇ ਇਸ ਕੇਸ ਦਾ ਬੈਕਵਰਡ ਲਿੰਕੇਜ 'ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ, ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਉਹਨੂੰ ਕ੍ਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ।
ਮੈਡਮ, ਕਿਰਾਏ ਤੇ
ਕਿਹੜੀ ਏਰੀਆ ਚੋਂ ਆਈ ਹੈ?
ਸੌਰੀ?
ਕਿਹੜੇ ਏਰੀਆ ਚੋਂ ਰਿਪੋਰਟ ਕਰਦੇ?
ਕਿਹੜੇ ਏਰੀਆ 'ਚ ਆਈ ਹੈ? ਕ੍ਰਾਸ ਬਾਰਡਰ 'ਚ ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ।
ਦਾ ਕਿਹੜੀ ਸਾਈਡ?
ਇਹ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ, but it is one of the border.
Proper ਜਗ੍ਹਾ ਕਿਹੜੀ ਹੈ?
ਇਹ ਜੀ ਤਫਤੀਸ਼ 'ਚ ਪਤਾ ਲੱਗੇਗਾ, ਹਲੇ ਮੈਂ ਤੁਹਾਨੂੰ
ਨਹੀਂ, ਇੱਥੇ ਪ੍ਰੋਪਰ ਜਿੱਥੇ ਫੜੇ ਆ।
ਡਰੋਨ ਰਾਹੀਂ ਆਈ ਹੈ ਜੀ, ਡਰੋਨ ਰਾਹੀਂ ਆਈ ਹੈ?
ਹਲੇ ਜੀ ਟੂ ਪ੍ਰੀਲਿਮਿਨਰੀ ਟੂ ਟੈਲ ਸਾਨੂੰ।
ਮੈਮ, ਮਨੀ ਮਿਲੀ ਹੈ ਜੀ?
One at a time.
Drug money ਮਿਲੀ ਕਿ?
ਡਰੱਗ ਮਨੀ ਹਲੇ ਨਹੀਂ ਮਿਲੀ।
ਮੈਂਨੇ ਸਾਰੇ
ਕਾਮਨ ਫਰੈਂਡਸ, ਬਟ ਕਿੰਨੀ ਡੀਪ ਇਹਨਾਂ ਦੀ ਰਿਲੇਸ਼ਨਸ਼ਿਪ ਹੈ, ਉਹ ਹਲੇ ਤਫਤੀਸ਼ 'ਚ ਪਤਾ ਲੱਗੇਗਾ।
ਪ੍ਰੋਪਰ ਜਗ੍ਹਾ ਕਿਹੜੀ
ਕਦੋਂ ਤੋਂ ਰਹੇ ਨੇ ਜੀ ਇੱਥੇ, ਕਦੋਂ ਤੋਂ?
ਹੁਣੇ ਜੋ ਪਤਾ ਲੱਗਿਆ ਜੀ, ਥੋੜੀ ਦੇਰ ਦੇ ਤਾਂ ਇੱਥੇ ਹੀ ਸੀਗੇ, ਬਟ ਪਿੱਛੋਂ ਇਹ ਮਲੋਟ ਨੂੰ ਬਿਲੋਂਗ ਕਰਦੇ।
ਥੋੜਾ ਘਰ ਬਾਰੇ ਜਾਣਕਾਰੀ ਦੇ ਦਿਓ, ਜਿਹਨਾਂ ਦਾ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੇ ਸੀ?
ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ, ਤਫਤੀਸ਼ 'ਚ ਕਨਫਰਮ ਕਰਾਂਗੇ ਤਾਂ ਹੀ I can confirm.
ਉੱਥੋਂ ਕੁਝ ਬਰਾਮਦਗੀ ਹੋਈਆਂ ਜੀ ਰੇਡ ਦੌਰਾਨ? ਕਾਫੀ ਲੰਬੀ ਚੱਲੀ ਹੈ ਰੇਡ।
ਜੀ ਜਿਹੜਾ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, that is ਸਾਡੇ ਜੋ ਸਪੈਸ਼ਲੀ ਬੀਐਨਐਸ ਚ ਈ ਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ ਹੈ, ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ, we can't confirm to you. That is why ਮੈਂ ਟਾਈਮ ਲੱਗਦਾ ਹੈ।
ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਖੇਪ ਹੈ ਜੀ?
I think recent Times ਦੀ ਤਾਂ ਸਭ ਤੋਂ ਵੱਡੀ ਹੈ, ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ ਹੈ, ਮੈਨੂੰ ਹਲੇ ਚੈੱਕ ਕਰਕੇ ਦੱਸਣਾ
ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ, ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ ਹੈਗਾ, ਕੀ ਤੁਸੀਂ ਇਸ ਮਾਮਲੇ 'ਚ ਡੀਜੀਪੀ ਸਾਹਿਬ ਨੂੰ ਲਿਖੋਗੇ ਪ੍ਰਮੋਸ਼ਨ ਵਾਸਤੇ?
ਤੁਸੀਂ ਰਾਤ ਦੀ ਗੱਲ ਕਰ ਰਹੇ
ਬੜੀ ਵੱਡੀ ਖੇਪ ਫੜੀ ਹੈ।
ਜੀ, ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ, ਚਾਹੇ ਕੋਈ ਆਪਰੇਸ਼ਨਲ ਹੋਏ, ਚਾਹੇ ਕਿਸੇ ਵੀ ਤਰ੍ਹਾਂ ਦੀ, ਹਰ ਮੁਲਾਜ਼ਮ ਦਾ ਵੱਖਰਾ ਇੱਥੇ ਵਰਕ ਪੋਰਟਫੋਲੀਓ ਹੁੰਦਾ, ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰੈਕਮੈਂਡੇਸ਼ਨ ਕਰਦੀ ਹਾਂ। DG sir is kind enough ਕਿ ਉਹ ਹਮੇਸ਼ਾ ਸਾਡੇ ਕੰਮਾਂ ਨੂੰ ਐਕਨੋਲਜ ਕਰਦੇ। ਸੋ ਡੈਫੀਨਿਟਲੀ ਇਸ ਕੇਸ 'ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ, ਮੈਂ ਲਿਖਾਂਗਾ ਉਹਨਾਂ ਦੇ।
ਮੈਮ, ਜਿਵੇਂ ਤੁਸੀਂ ਗੱਲ ਕਰ, ਰਾਤ ਇਹਨਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਸੀ ਚੈਕਿੰਗ ਦੌਰਾਨ।
ਮੈਂ ਜੀ ਰਾਤ ਨੂੰ ਰਾਉਂਡ ਅਪ ਨਹੀਂ ਕਿਹਾ, ਮੈਂ ਕਿਹਾ ਅੱਜ ਸਵੇਰੇ ਇਹਨਾਂ ਨੂੰ round up।
ਹਾਂਜੀ, ਉਦੋਂ ਗੱਡੀ ਚੋਂ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਜਾਂ ਕੋਈ ਇਨਫੋਰਮੇਸ਼ਨ?
ਨਹੀਂ ਜੀ, ਇਹ ਪੈਟਰੋਲ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਹਦੀ ਚੈਕਿੰਗ।
ਗੱਡੀ ਜਿਹੜੀ ਕਿਸ ਦੇ ਨਾਮ ਤੇ ਹੈ?
ਹਲੇ ਜੀ ਗੱਡੀ ਦੇ ਕਾਗਜ਼ ਨਹੀਂ ਮਿਲੇ, so once we get them we'll confirm ਕਿ ਓਨਰਸ਼ਿਪ
ਮਹਿਲਾ ਵੀ ਦੱਸੀ ਜਾ ਰਹੀ ਹੈ।
ਹੱਥ ਖੜਾ ਕਰੋ ਜੀ ਦੋਨੋਂ। ਕੌਣ ਬੋਲ ਰਿਹਾ?
ਮਹਿਲਾ ਵੀ ਦੱਸੀ ਜਾ ਰਹੀ ਹੈ ਨਾਲ ਹੀ।
ਕੌਣ ਦੱਸੀ ਜਾ ਰਹੀ ਹੈ?
ਮਹਿਲਾ ਵੀ ਸੀਗੇ ਨਾਲ।
ਮਹਿਲਾ? ਲੇਡੀਜ਼, ਆਈ ਨੋ ਇਟਸ ਮਹਿਲਾ। ਹਲੇ ਤੱਕ ਜੀ ਕਿਸੇ ਲੇਡੀ ਦਾ ਰੋਲ ਨਹੀਂ ਸਾਹਮਣੇ ਆਇਆ, ਬਟ ਜਦੋਂ ਆਏਗਾ ਵੀ ਲੈਟ
ਇਹਨਾਂ ਦਾ ਹੈਂਡ
ਇਸ ਟੋਟਲ ਜਿਹੜੇ ਨੈਕਸਸ ਦੇ ਵਿੱਚ ਮਾਸਟਰਮਾਈਂਡ ਕੌਣ ਹੈ, ਕਲੀਅਰ ਹੋ ਪਾਇਆ?
ਨਹੀਂ ਜੀ, ਹਲੇ ਇਹ ਜ਼ਰੂਰ ਕਲੀਅਰ ਹੋਇਆ ਕਿ ਇਸ ਕੇਸ 'ਚ ਇੱਕ ਫੋਰਨ ਬੇਸਡ ਹੈਂਡਲਰ ਹੈ, so he is, you can say he is one of the main entities, but ਉਹਦੀ ਆਇਡੈਂਟੀਟੀ ਹਲੇ ਕਨਫਰਮ ਨਹੀਂ ਹੋਈ।
ਮੈਡਮ, ਇਹ ਸੀਡ ਤੇ ਰੱਖੀ ਗਈ ਸੀ ਜਾਂ ਕੋਈ ਪੈਕਟਾਂ 'ਚ ਅਲੱਗ-ਅਲੱਗ ਸੀ ਜਾਂ ਇਕੱਠੀ ਕੁਆਂਟੀਟੀ ਰੱਖੀ ਗਈ, ਕਿਸ ਤਰ੍ਹਾਂ?
ਦੇਖੋ ਜੀ, this is part of investigation ਇਹ।
ਡਿਲੀਵਰ ਕਰਨੀ ਸੀ ਜਾਂ ਪਰਚੂਨ ਚ ਵੇਚਣੀ ਸੀ? ਜਿਹੜੀ 40 ਕਿਲੋ?
ਦੇਖੋ ਜੀ, ਇਸ ਤਰ੍ਹਾਂ ਦੀ ਕੁਆਂਟੀਟੀ I think ਦੇ ਜੋ ਹੁਣ ਤੱਕ ਪਤਾ ਲੱਗਿਆ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਲੋਕਾਂ ਨੂੰ ਸਪਲਾਈ ਕਰਦੇ ਸੀ, ਸੋ ਇੰਨੀ ਵੱਡੀ ਖੇਪ ਤਾਂ I cannot confirm, but I think
wholesaler.
Madam ਜੀ, ਇੰਨੀ ਵੱਡੀ ਖੇਪ ਲਿਆਣਾ ਬਾਹਰਲੀ ਸਟੇਟ ਤੋਂ ਇੱਧਰ ਪੰਜਾਬ ਲਈ, ਕਿਵੇਂ ਸਿਕਿਉਰਿਟੀ ਜਾਂ ਕੋਈ ਚੈੱਕ?
ਦੇਖੋ ਜੀ, ਕ੍ਰਾਸ ਬਾਰਡਰ ਸਾਡੇ ਹੀ ਪੰਜਾਬ ਦੇ ਹੀ ਕਿਸੇ ਸਟੇਟ, ਪੰਜਾਬ ਦੇ ਹੀ ਕਿਸੇ ਡਿਸਟ੍ਰਿਕਟ 'ਚ ਇਹਨਾਂ ਨੇ, ਜਿਹੜੇ ਬਾਰਡਰ ਦੇ ਨੇੜੇ ਲਾਗੇ ਲੱਗਦੇ ਆ, ਉੱਥੋਂ ਇਹਨਾਂ ਨੇ ਕਲੈਕਟ ਕੀਤੀ ਹੈ। ਬਟ ਇਹ this is a topic to be considered, but ਸਾਡੇ ਜ਼ਿਲ੍ਹੇ 'ਚ ਜੋ ਰਿਕਵਰ ਹੋਈ ਹੈ, ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ।
ਮੈਡਮ, ਇਹਨਾਂ ਨੇ ਉਰੇ ਸਪਲਾਈ ਕਰਨੀ ਹੈ, ਅਦਰ ਸਟੇਟ ਸਪਲਾਈ ਕਰਨੀ?
ਹੱਥ ਖੜ ਕੇ ਖੜਾ ਕਰਕੇ
ਮੈਡਮ, ਕਹਿ ਸਕਦੇ ਹਾਂ ਕਿ ਇਹਦੇ ਵਿੱਚ ਬਿਲਕੁਲ ਜਿਹੜੇ ਨਵੇਂ ਮੁੰਡੇ ਲਏ ਗਏ ਸੀਗੇ ਕਿ ਤਾਂ ਕਿ ਸ਼ੱਕ ਨਾ ਹੋਵੇ, ਕਿਉਂਕਿ ਪਹਿਲਾਂ ਕਿਸੇ ਤੇ ਕੋਈ FIR ਹੈ ਨਹੀਂ ਗੀ।
ਦੇਖੋ ਜੀ, ਦੋ ਤੇ FIR ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ, ਬਟ ਯੈਸ, ਇੱਕ ਤਾਂ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜਿਹਦੇ ਇੱਕ NDPS FIR ਹੈ ਵੀ, ਉਹ ਵੀ ਘੱਟ ਮਾਤਰਾ ਦਾ ਹੈ। ਸੋ ਇਹ ਅਸੀਂ ਤਫਤੀਸ਼ ਦੇਖਾਂਗੇ what is the
madam, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਗੱਡੀ 'ਚ ਮਿਲਿਆ ਸਾਰਾ ਨਸ਼ਾ, ਘਰ ਦੀ ਵੀ ਰੇਡ ਤੇ ਸਵੇਰ ਦੀ ਘਰ ਦੀ ਰੇਡ ਚੱਲੀ ਜਾਂਦੀ ਹੈ, ਸਾਰਾ ਘਰ ਖੰਗਾਲਿਆ ਜਾ ਰਿਹਾ, ਘਰ ਦੇ ਵਿੱਚ ਕੁਝ ਨਹੀਂ ਮਿਲਿਆ।
ਜੀ, These are operational things ਜੀ, ਇਹ ਸਾਡਾ ਪ੍ਰੋਸੀਜਰ ਹੁੰਦਾ ਹੈ, ਉਹ ਮੈਂ ਤੁਹਾਡੇ ਨਾਲ ਡਾਈਵਲਜ ਨਹੀਂ ਕਰ
ਕੁਝ ਪਤਾ ਲੱਗਿਆ ਜੀ ਵੀ ਪਹਿਲਾਂ ਵੀ ਇਹ ਲੈ ਕੇ ਆਏ ਤਾਂ ਫਸਟ ਟਾਈਮ ਹੀ ਬਠਿੰਡਾ ਚ
ਇਹ ਜੀ ਅਸੀਂ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕਿੰਨੀ ਵਾਰ ਲੈ ਕੇ ਆਏ ਕਿ ਤੇ ਕਿੱਥੇ ਕਿੱਥੇ ਦੇ ਕੇ ਆਏ।
ਠੀਕ ਹੈ ਜੀ।
ਬਠਿੰਡਾ ਕਿੰਨੇ ਟਾਈਮ ਤੋਂ ਰਹਿ ਰਹੇ ਸੀਗੇ?
ਜੀ, ਰਿਮਾਂਡ ਲੈ ਕੇ ਐਗਜ਼ੈਕਟ ਪਤਾ ਲੱਗੇਗਾ, ਬਟ ਯੈਸ, ਇਹ ਥੋੜੀ ਦੇਰ ਦੇ ਜਿਹੜਾ ਇੱਕ ਤਾਂ ਰਹਿ ਰਿਹਾ ਸੀ।
ਆ ਜਾ।
ਮੈਮ, ਇਹ ਕਹਿ ਸਕਦੇ
ਨਸ਼ੇ ਦਾ ਆਦੀ ਹੈ ਕਿ ਇਹਨਾਂ